ਧੰਨ ਵਾਹਿਗੁਰੂ ਜੀਓ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ। ਹੋਰ ਕੇਤੇ RAM ਰਵਾਲ। ਕੇਤੀਆਂ ਕੰਨ ਕਹਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨਚੈ ਮੰਗਤੇ, ਗਿੜ ਮੁੜ ਪੂਰਹਿ ਤਾਲ। ਬਾਜ਼ਾਰੀ ਬਾਜ਼ਾਰ ਮਹਿ ਆਏ ਕੱਢਹਿ ਬਾਜ਼ਾਰ। ਗਾਵਹਿ ਰਾਜੇ ਰਾਣੀਆਂ, ਬੋਲੈ ਆਲ ਪਤਾਲ। ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ। ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵਹਿ ਛਾਰ। ਗਿਆਨ ਨਾ ਗੱਲੀ ਢੂੰਡੀਐ, ਕਥਨਾ ਕਰੜਾ ਸਾਰ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਹਜ਼ੂਰ ਗੁਰੂ ਦਰਬਾਰ ਦੀ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਨਾਲ ਸਾਂਝ ਬਣਾ ਕੇ ਆਪ ਜੀ ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਸਫਲਿਆਂ ਤੇ ਸਾਰਥਕ ਬਣਾ ਰਹੇ ਹੋ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਸਾ ਦੀ ਵਾਰ ਦੀ ਅੰਮ੍ਰਿਤਮਈ ਬਾਣੀ, ਜਿਸ ਦੀ ਆਪਾਂ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਅਭਿਆਸ ਕਰ ਰਹੇ ਹਾਂ। ਚੌਥੀ ਪੌੜੀ ਦੇ ਨਾਲ ਸੰਬੰਧਿਤ ਦੂਜਾ ਸ਼ਲੋਕ ਪਾਠ ਦੇ ਰੂਪ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪੌੜੀ ਨਾਲ ਕੁੱਲ ਦੋ ਸ਼ਲੋਕ ਹਨ। ਸਤਿਗੁਰੂ ਜੀ ਨੇ ਦਰਸਾਇਆ, ਇਹ ਸਮੁੱਚੀ ਜਗਤ ਰਚਨਾ ਪਰਮੇਸ਼ਰ ਦੇ ਭੈ ਹੁਕਮ ਦੇ ਵਿੱਚ ਕਿਰਿਆਸ਼ੀਲ ਹੈ। ਭਾਵ ਕੁੱਲ ਕਾਇਨਾਤ ਇੱਕ ਨਿਯਮ ਵਿੱਚ ਬੱਝੀ ਹੋਈ ਆਪਣੀ ਆਪਣੀ ਡਿਊਟੀ ਕਰ ਰਹੀ ਹੈ, ਆਪਣਾ ਆਪਣਾ ਕਾਰਜ ਪੂਰਾ ਕਰਦੀ ਹੈ, ਕਿਰਿਆ ਦੇ ਵਿੱਚ ਹੈ ਨਿਰੰਤਰ। ਤੇ ਸਤਿਗੁਰੂ ਜੀ ਨੇ ਉਸ ਸ਼ਲੋਕ ਦੀ ਸਮਾਪਤੀ ਦੇ ਉੱਤੇ ਫਰਮਾਇਆ, ਸਗਲਿਆਂ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਜੇ ਇਹ ਹੁਕਮ, ਇਹ ਨਿਯਮ ਕਿਸੇ ਉੱਤੇ ਲਾਗੂ ਨਹੀਂ ਤਾਂ ਉਹ ਖੁਦ ਪਰਮੇਸ਼ਰ ਆਪ ਹੈ, ਬਾਕੀ ਸਾਰਿਆਂ ਦੇ ਉੱਤੇ ਇਹ ਹੁਕਮ, ਕਾਇਦਾ, ਕਾਨੂੰਨ ਲਾਗੂ ਹੈ। ਉਹ ਪਰਮੇਸ਼ਰ ਨਿਰਭਉ ਹੈ, ਉਹਨੂੰ ਭੈ ਕੋਈ ਨਹੀਂ। ਉਹ ਨਿਰੰਕਾਰ ਆਕਾਰ ਤੋਂ ਰਹਿਤ ਹੈ, ਉਹ ਕੋਈ ਪਦਾਰਥ ਜਾਂ ਮਾਦਾ ਚੀਜ਼ ਨਹੀਂ। ਉਹ ਸਦਾ ਕਾਇਮ ਰਹਿਣ ਵਾਲਾ ਆਪ ਇੱਕੋ ਹੀ ਬੱਝਵੀਂ ਹਸਤੀ ਵਾਲਾ ਹੈ, ਉਹ ਕੋਈ ਖੰਡਿਤ ਹਸਤੀ ਨਹੀਂ ਵੀ ਉਹਨੂੰ ਵੱਖ-ਵੱਖ ਹਿੱਸਿਆਂ ਵਿੱਚ ਆਪਾਂ ਵੰਡ ਕੇ ਵੇਖੀਏ। ਜਦੋਂ ਪਾਤਸ਼ਾਹ ਇਹ ਗੱਲ ਕਹਿੰਦੇ ਨੇ ਬਾਣੀ ਵਿੱਚ ਵੀ ਉਹ ਇੱਕ ਹੈ, ਤਾਂ ਇਹਦਾ ਭਾਵ ਹੈ ਉਹ ਇੱਕ ਬੱਝਵੀਂ ਸੱਤਾ ਹੈ। ਕਿਉਂਕਿ ਤਸੱਵਰ ਕੀਤਾ ਕੁਝ ਮਜ਼ਹਬਾਂ ਨੇ ਐਸਾ ਵੀ ਪੈਦਾ ਕਰਨ ਵਾਲੀ ਸ਼ਕਤੀ ਹੋਰ ਹੈ, ਚਲਾਉਣ ਵਾਲੀ ਹੋਰ ਹੈ, ਕੁਦਰਤ ਨੂੰ ਖਤਮ ਕਰਨ ਵਾਲੀ ਹੋਰ ਹੈ, ਉਹਨਾਂ ਨੇ ਹਿੱਸੇ ਵੰਡ ਲਏ। ਸਤਿਗੁਰੂ ਨੇ ਬਾਣੀ ਵਿੱਚ ਕਿਹਾ ਨਹੀਂ, ਉਹ ਇੱਕੋ ਹੀ ਤਾਕਤ ਹੈ, ਇੱਕੋ ਹੀ ਸ਼ਕਤੀ ਹੈ, ਇੱਕੋ ਹੀ ਹੋਂਦ ਹੈ, ਉਸੇ ਦਾ ਹੀ ਵਜੂਦ ਸਭਨਾਂ ਦੇ ਵਿੱਚ ਜੋਤ ਰੂਪ ਵਿੱਚ ਵਿਆਪਕ ਹੈ ਤੇ ਉਹਦੇ ਹੁਕਮ ਕਾਇਦੇ ਵਿੱਚ ਹੀ ਜੰਮਣ ਮਰਨ ਸਾਰਾ ਕੁਝ ਇੱਕ ਸੁਰਤਾ ਵਿੱਚ ਚੱਲ ਰਿਹਾ।
ਉਹਨੇ ਕੋਈ ਵਿਭਾਗ ਨਹੀਂ ਵੰਡੇ ਹੋਏ ਕਿ ਵੱਖ-ਵੱਖ ਉਹਨੇ ਕਰਿੰਦੇ, ਕਰਮਚਾਰੀ ਜਾਂ ਨੌਕਰ ਰੱਖੇ ਹੋਣ ਆਪਣੀ ਸਹਾਇਤਾ ਵਾਸਤੇ। ਉਹਦਾ ਹੁਕਮ ਹੀ ਸਭਨਾਂ ਦੇ ਸਿਰ ਉੱਤੇ ਲਾਗੂ ਹੈ। ਉਹਦੀ ਸੱਤਾ ਹੀ ਸਭਨਾਂ ਵਿੱਚ ਵਿਆਪਕ ਹੈ। ਜੰਮਣਾ, ਮਰਨਾ, ਪੈਦਾ ਹੋਣਾ, ਨਾਸ਼ ਹੋਣਾ, ਕੁਦਰਤ ਦਾ ਚੱਲਣਾ, ਚੀਜ਼ਾਂ ਦੇ ਅੱਡ-ਅੱਡ ਸੁਭਾਅ, ਇਹ ਸਾਰੀਆਂ ਚੀਜ਼ਾਂ ਉਸ ਪਰਮੇਸ਼ਰ ਨੇ ਆਪਣੇ ਹੁਕਮ ਵਿੱਚ ਸਿਰਜੀਆਂ ਨੇ ਔਰ ਇਹ ਲਗਾਤਾਰ ਕਿਰਿਆਸ਼ੀਲ ਨੇ, ਇਹਨਾਂ 'ਚ ਕੋਈ ਵਿਘਨ ਨਹੀਂ। ਹੁਣ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਸਭ ਤੋਂ ਵੱਡੀ ਹੈ, ਪਰ ਭੁੱਲੇ ਹੋਏ ਜੀਵਾਂ ਨੇ ਮਨੁੱਖਾਂ ਨੂੰ ਰੱਬ ਬਣਾ ਲਿਆ। ਇਸ ਧਰਤੀ ਤੇ ਪੈਦਾ ਹੋਏ ਮਹਾਨ ਲੋਕਾਂ ਨੂੰ ਰੱਬ ਦਾ ਰੁਤਬਾ ਦਿੱਤਾ। ਮਨੁੱਖਾਂ ਵਿੱਚੋਂ ਕੋਈ ਮਨੁੱਖ ਸ਼੍ਰੋਮਣੀ ਹੋ ਸਕਦਾ ਹੈ, ਮਨੁੱਖਾਂ ਵਿੱਚੋਂ ਕੋਈ ਮਨੁੱਖ ਸਤਿਕਾਰ ਦਾ ਪਾਤਰ ਹੋ ਸਕਦਾ ਹੈ। ਬਹੁਤ ਸਾਰੇ ਮਨੁੱਖ ਨੇ, ਉਹਨਾਂ ਵਿੱਚੋਂ ਇੱਕ ਮਨੁੱਖ ਦਾ ਕਰਮ ਬੜਾ ਉੱਚਾ ਹੈ, ਜੀਵਨ ਬੜਾ ਉੱਚਾ ਹੈ, ਰੁਤਬਾ ਬੜਾ ਉੱਚਾ ਹੈ, ਉਹਦੀ ਦੇਣ ਬਹੁਤ ਹੈ, ਉਹਨੂੰ ਲੋਕ ਮੰਨਦੇ ਹਨ, ਸਤਿਕਾਰਦੇ ਹਨ। ਉਹ ਇੱਕ ਸ਼੍ਰੋਮਣੀ ਵਿਅਕਤੀਤਵ ਵਾਲਾ ਕੋਈ ਮਨੁੱਖ ਹੋ ਸਕਦਾ ਹੈ, ਪਰ ਕਿਸੇ ਨੂੰ ਰੱਬ ਕਹਿ ਦੇਣਾ ਵੀ ਇਹ ਰੱਬ ਹੈ, ਇਹੀ ਪਰਮੇਸ਼ਰ ਹੈ, ਸਤਿਗੁਰੂ ਮਹਾਰਾਜ ਇਸ ਵਿਚਾਰ ਨਾਲ ਸਹਿਮਤ ਨਹੀਂ। ਮਹਾਰਾਜ ਕਹਿੰਦੇ ਨੇ ਮਨੁੱਖ ਪੈਦਾ ਹੋਇਆ, ਮਨੁੱਖ ਨੇ ਆਖਰ ਤੁਰ ਜਾਣਾ ਹੈ। ਜੇ ਤੁਸੀਂ ਉਸ ਨੂੰ ਰੱਬ ਕਹਿ ਕੇ ਪੂਜੋਗੇ, ਫਿਰ ਤੁਹਾਡੇ ਖਿਆਲ ਮੁਤਾਬਕ ਰੱਬ ਪੈਦਾ ਹੋਇਆ ਤੇ ਰੱਬ ਮਰ ਗਿਆ। ਨਹੀਂ, ਉਹ ਸੱਤਾ ਤੇ ਜੰਮਦੀ ਮਰਦੀ ਨਹੀਂ, ਸੰਕਟ ਨਹੀਂ ਪਰੈ, ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ, ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੈ ਮਾਈ ਨਾ ਬਾਪੋ ਰੇ। ਤੋ ਇਹ ਸੰਸਾਰ ਦੇ ਲੋਕਾਂ ਨੇ ਇਸ ਭਰਮ ਵਸ ਸਤਕਾਰ ਦੀ ਕੋਈ ਹੱਦ ਨਾ ਰੱਖਦਿਆਂ ਹੋਇਆਂ ਕਿਸੇ ਨੂੰ ਰੱਬ ਬਣਾ ਕੇ ਉਸ ਨੂੰ ਪੂਜਣਾ ਆਰੰਭ ਕੀਤਾ, ਉਹਦੇ ਨਾਂ ਦੇ ਉੱਤੇ ਫਿਰ ਕਰਮ ਕਾਂਡ ਕੀਤੇ ਤੇ ਉਹ ਕਰਮ ਕਾਂਡ ਕਰਦਿਆਂ ਹੋਇਆਂ ਇਹ ਸੋਚਦੇ ਰਹੇ ਕਿ ਇਹਦੇ ਨਾਲ ਅਸੀਂ ਰੱਬ ਦੇ ਪਰਮੇਸ਼ਰ ਦੇ ਨੇੜੇ ਹੋ ਜਾਵਾਂਗੇ, ਰੱਬ ਨੂੰ ਜਾਣ ਲਵਾਂਗੇ, ਜੀਵਨ ਸਫਲ ਹੋ ਜਾਏਗਾ। ਪਰ ਆਪਣੀ ਸੁਰਤ ਨੂੰ ਪਰਮੇਸ਼ਰੀ ਹੁਕਮ ਤੋਂ ਤੋੜ ਕੇ ਕਰਮ ਕਾਂਡਾਂ ਵਿੱਚ ਜੋੜਨ ਵਾਲੇ ਲੋਕ ਕਤਈ ਰੱਬ ਦੇ ਬਾਰੇ ਸੋਝੀ ਹਾਸਲ ਨਹੀਂ ਕਰ ਸਕਦੇ। ਗਿਆਨ ਨਾ ਗੱਲੀਂ ਢੂੰਡੀਐ, ਕਥਨਾ ਕਰੜਾ ਸਾਰ। ਸਤਿਗੁਰੂ ਇਸ ਸ਼ਲੋਕ ਵਿੱਚ ਕਹਿੰਦੇ ਹਨ, ਨਾਨਕ ਨਿਰਭਉ ਨਿਰੰਕਾਰ। ਹੇ ਨਾਨਕ, ਉਹ ਪਰਮੇਸ਼ਰ ਦੀ ਹਸਤੀ ਭੈ ਤੋਂ ਰਹਿਤ ਹੈ। ਡਰ ਕਿੱਥੇ ਹੁੰਦਾ ਹੈ? ਜਿੱਥੇ ਸਾਡੇ ਤੋਂ ਕੋਈ ਵੱਡੀ ਤਾਕਤ ਵਾਲਾ ਜਾਂ ਸਾਡੇ ਬਰਾਬਰ ਦੀ ਤਾਕਤ ਵਾਲਾ ਸਾਡੇ ਇਰਦ ਗਿਰਦ ਨੇੜੇ ਤੇੜੇ ਹੋਵੇ।
ਸਾਨੂੰ ਆਪਣੇ ਬਰਾਬਰ ਵਾਲੇ ਤੋਂ ਖਤਰਾ ਹੈ, ਜਿਹੜੇ ਸਾਡੇ ਵਰਗੇ ਨੇ ਉਹਨਾਂ ਕੋਲੋਂ ਖਤਰਾ ਹੈ, ਜਾਂ ਸਾਡੇ ਤੋਂ ਤਾਕਤਵਰ ਲੋਕ ਨੇ ਉਹਨਾਂ ਕੋਲੋਂ ਖਤਰਾ ਹੈ। ਭੈ ਹੈ, ਖੌਫ ਹੈ ਇੱਕ। ਪਰ ਜਿਸ ਵਰਗਾ ਕੋਈ ਹੋਰ ਹੋਵੇ ਹੀ ਨਾ, ਉਹਨੂੰ ਡਰ ਕਾਹਦਾ ਹੋਏਗਾ? ਪਰਮੇਸ਼ਰ ਵਰਗਾ ਹੋਰ ਕੋਈ ਹੈ ਹੀ ਨਹੀਂ, ਉਹਦੇ ਵਰਗਾ ਉਹ ਆਪ ਹੀ ਹੈ। ਤੇਰਾ ਸ਼ਰੀਕ ਕੋ ਨਹੀਂ, ਸ਼ਰੀਕ ਕਹਿੰਦੇ ਨੇ ਬਰਾਬਰ ਦੀ ਧਿਰ ਨੂੰ। ਨਾ ਕੋ ਕੰਟਕ ਵੈਰਾਈ, ਨਾ ਹੀ ਕੰਡੇ ਵਾਂਗ ਚੁਭਣ ਵਾਲਾ, ਦੁੱਖ ਦੇਣ ਵਾਲਾ ਤੇਰਾ ਕੋਈ ਵੈਰੀ ਹੈ, ਦੁਸ਼ਮਣ ਹੈ। ਹੁਣ ਜਿਹਦਾ ਕੋਈ ਦੁਸ਼ਮਣ ਨਹੀਂ ਉਹਨੂੰ ਖਤਰਾ ਕਾਹਦਾ, ਤੇ ਜਿੱਥੇ ਖਤਰਾ ਨਹੀਂ ਉੱਥੇ ਡਰ ਕਾਹਦਾ। ਜਿਹਦਾ ਕੋਈ ਸ਼ਰੀਕ, ਜਿਹਦੀ ਕੋਈ ਬਰਾਬਰੀ ਕਰਨ ਵਾਲੀ ਕੋਈ ਹਸਤੀ ਹੀ ਹੈ ਨਹੀਂ, ਉਹ ਆਪ ਹੀ ਆਪ ਹੈ, ਉਹ ਭੈ ਤੋਂ ਰਹਿਤ ਹੈ ਤੇ ਵੈਰ ਵੀ ਉਹਨੂੰ ਕਿਸੇ ਨਾਲ ਨਹੀਂ, ਕਿਉਂਕਿ ਉਹ ਖੁਦ ਬਖੁਦ ਹੈ। ਪਾਤਸ਼ਾਹ ਕਹਿੰਦੇ ਨੇ ਨਾਨਕ ਨਿਰਭਉ ਨਿਰੰਕਾਰ, ਉਹ ਆਕਾਰ ਤੋਂ ਰਹਿਤ ਹੈ, ਉਸ ਦਾ ਕੋਈ ਆਕਾਰ ਨਹੀਂ ਵੀ ਉਹਨੂੰ ਕਿਸੇ ਹੱਦ ਵਿੱਚ ਬੰਨਿਆ ਜਾਏ, ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਸ਼ਕਲ ਸ਼ੇਪ ਨਹੀਂ, ਨੈਣ ਨਕਸ਼ ਨਹੀਂ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੂੰ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਹੋਰ ਕੇਤੇ ਰਾਮ ਰਵਾਲ, ਉਹ ਪਰਮੇਸ਼ਰ ਦੀ ਹਸਤੀ ਨਿਰਭਉ ਵੀ ਹੈ ਤੇ ਨਿਰੰਕਾਰ ਵੀ ਹੈ। ਹੋਰ ਕੇਤੇ ਵੀ, ਹੋਰ ਕੇਤੇ ਦਾ ਅਰਥ ਹੈ ਹੋਰ ਕਿੰਨੇ ਕੁ, ਬੇਅੰਤ। ਰਾਮ ਜੀ ਜਿਹੇ ਇਸ ਸੰਸਾਰ ਵਿੱਚ ਆਏ, ਉਸ ਪਰਮੇਸ਼ਰ ਦੇ ਕਦਮਾਂ ਦੀ ਖਾਕ ਹਨ। ਉਹ ਪਰਮੇਸ਼ਰ ਨਹੀਂ, ਪਰਮੇਸ਼ਰ ਦੇ ਕਦਮਾਂ ਦੀ ਖਾਕ ਹਨ। ਹੋਰ ਕੇਤੇ ਰਾਮ ਰਵਾਲ, ਰਵਾਲ ਦਾ ਅਰਥ ਹੁੰਦਾ ਧੂੜ, ਉਹਦੇ ਸਾਹਮਣੇ ਤੁੱਛ ਹਨ। ਭਾਵ ਪਰਮੇਸ਼ਰ ਦੀ ਹਸਤੀ ਬਰਾਬਰ ਕੋਈ ਨਹੀਂ। ਕੇਤੀਆਂ ਕੰਨ ਕਹਾਣੀਆਂ, ਕੰਨ ਦਾ ਮਤਲਬ ਇੱਥੇ ਕਾਨ ਤੋਂ ਹੈ, ਕਾਨ ਕ੍ਰਿਸ਼ਨ ਕਨ੍ਹਈਆ ਨੂੰ ਕਹਿੰਦੇ ਨੇ। ਕਿੰਨੀਆਂ ਹੀ ਸ਼੍ਰੀ ਕ੍ਰਿਸ਼ਨ ਜੀ ਦੀਆਂ Katha ਹਨ, ਕਹਾਣੀਆਂ ਹਨ, ਉਹਨਾਂ ਦੇ ਬਾਬਤ ਖਿਆਲ ਹਨ, ਉਹਨਾਂ ਦੇ ਵਿਚਾਰ ਹਨ, ਉਹਨਾਂ ਦੀਆਂ ਜੀਵਨ Katha ਦੇ ਵਿੱਚੋਂ ਕਿਤਨੇ ਹੀ ਵਿਚਾਰ ਪ੍ਰਚਲਿਤ ਹਨ। ਕੇਤੇ ਵੇਦ ਵਿਚਾਰ ਕਿੰਨੇ ਹੀ, ਜਦੋਂ ਕੇਤੇ ਸ਼ਬਦ ਆ ਜਾਏ ਨਾ ਤੇ ਕੋਈ ਚੀਜ਼ ਰੇਅਰ ਨਹੀਂ ਰਹਿ ਜਾਂਦੀ, ਧਿਆਨ ਵਿੱਚ ਰੱਖਣਾ। ਕੋਈ ਚੀਜ਼ ਇਕੱਲੀ ਹੈ ਉਹ ਬੜੀ ਇੰਪੋਰਟੈਂਟ ਹੋਏਗੀ, ਖਾਸ ਹੋਏਗੀ। ਜੇ ਅਨੇਕ ਚੀਜ਼ਾਂ ਹਨ ਇੱਕੇ ਤਰ੍ਹਾਂ ਦੀਆਂ, ਇਹਦਾ ਮਤਲਬ ਹੈ ਉਹ ਕੋਈ ਬਹੁਤੀਆਂ ਅਮੋਲਕ ਨਹੀਂ, ਆਮ ਨੇ। ਜਦੋਂ ਕਿਸੇ ਚੀਜ਼ ਨੂੰ ਖਾਸ ਕਹਿਣਾ ਹੈ ਤੇ ਉਹਦੇ ਵਰਗੀ ਉਹ ਆਪ ਇੱਕੋ ਹੀ ਹੋਏਗੀ। ਜਦੋਂ ਕੋਈ ਚੀਜ਼ਾਂ ਇੱਕੋ ਹੀ ਚੀਜ਼ ਬਹੁਤੇ ਹਿੱਸਿਆਂ ਵਿੱਚ ਹੈ, ਬਹੁਤ ਜ਼ਿਆਦਾ ਪਈ ਹੋਈ ਹੈ, ਫਿਰ ਉਹ ਖਾਸ ਨਹੀਂ ਰਹਿ ਜਾਂਦੀ, ਫਿਰ ਉਹ ਆਮ ਹੋ ਜਾਂਦੀ ਹੈ।
ਜਦੋਂ ਸ਼ਬਦ ਕੇਤੇ ਵਰਤਦੇ ਨੇ ਮਹਾਰਾਜ, ਤਾਂ ਉਹਦਾ ਅਰਥ ਹੈ ਵੀ ਆਮ ਹੈ, ਉਹਦੇ ਪਰਮੇਸ਼ਰ ਦੀ ਹਸਤੀ ਸਾਹਮਣੇ ਤੇ ਆਮ ਚੀਜ਼ਾਂ ਨੇ, ਸਾਡੇ ਲਈ ਖਾਸ ਨੇ, ਸਾਡੇ ਲਈ ਉੱਤਮ ਹੋ ਸਕਦੀਆਂ ਨੇ ਸਾਡੀ ਸੋਚਣੀ ਮੁਤਾਬਕ, ਪਰ ਪਰਮੇਸ਼ਰ ਦੀ ਹਸਤੀ ਸਾਹਮਣੇ ਇਹ ਆਮ ਗੱਲਾਂ ਨੇ। ਹੋਰ ਕੇਤੇ ਰਾਮ ਰਵਾਲ, ਕੇਤੇ ਦਾ ਮਤਲਬ ਕਿਤਨੇ ਹੀ, ਕੇਤੀਆਂ ਕੰਨ ਕਹਾਣੀਆਂ, ਕਾਨ ਕ੍ਰਿਸ਼ਨ ਕਨ੍ਹਈਆ ਜੀ ਦੀਆਂ ਕਿਤਨੇ ਹੀ ਕਹਾਣੀਆਂ ਹਨ, ਉਹਦੇ ਵਜੂਦ, ਉਹਦੇ ਪਰਮੇਸ਼ਰ ਦੀ ਹਸਤੀ ਦੇ ਸਾਹਮਣੇ ਉਹਦੀ ਕੁਦਰਤ ਵਿੱਚ ਅਨੰਤ ਹੀ ਨੇ। ਕੇਤੇ ਵੇਦ ਵਿਚਾਰ, ਕਿੰਨੇ ਹੀ ਵੇਦਾਂ ਵਰਗੇ ਵਿਚਾਰ ਵੀ ਪਏ ਨੇ, ਖਿਆਲ ਵੀ ਤੁਰੇ ਫਿਰਦੇ ਨੇ, ਲਿਖੇ ਨੇ, ਪੜ੍ਹੇ ਨੇ, ਗਾਏ ਨੇ, ਵਿਚਾਰੇ ਨੇ, ਸੁਣੇ ਨੇ, ਸੁਣਾਏ, ਅਨੰਤ ਕਾਲ ਤੋਂ ਇਹ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਇਹ ਕੋਈ ਉੱਤਮ ਵਿਚਾਰ, ਯਾਨੀ ਕਿ ਇਕੱਲਾ ਉਹੀ ਵਿਚਾਰ ਨਹੀਂ, ਕਿਤਨੇ ਹੀ ਉਸ ਤੋਂ ਪਹਿਲਾਂ ਵੀ ਵਿਚਾਰ ਕੁਦਰਤ ਵਿੱਚ ਆਏ, ਪ੍ਰਗਟ ਹੋਏ, ਮਗਰੋਂ ਵੀ ਹੋ ਰਹੇ ਨੇ, ਹੁੰਦੇ ਹੀ ਰਹਿਣਗੇ, ਸਿਲਸਿਲਾ ਚੱਲਦਾ ਹੀ ਰਹੇਗਾ। ਕਿਉਂਕਿ ਵੇਦ ਨੂੰ ਬ੍ਰਹਮਾ ਕਿਰਤ ਮੰਨਿਆ ਗਿਆ। ਇਹ ਕਿਹਾ ਗਿਆ ਕਿ ਵੇਦ ਪਰਮੇਸ਼ਰ ਦੀ ਕਿਰਤ ਹਨ, ਕਿਰਤ ਰੱਬ ਨੇ ਖੁਦ ਉਚਾਰਨ ਕੀਤੇ, ਰੱਬ ਨੇ ਖੁਦ ਕਹੇ ਨੇ। ਇਸ ਕਰਕੇ ਮਹਾਰਾਜ ਉਹਦਾ ਹਵਾਲਾ ਤੇ ਵੀ ਕਿਤਨੇ ਹੀ ਨੇ ਭਾਈ, ਕੋਈ ਇੱਕ ਨਹੀਂ ਉਹਦੀ ਕੁਦਰਤ ਵਿੱਚ। ਤੁਸੀਂ ਇੱਕ ਵੇਦ ਨੂੰ ਜਾਣਦੇ ਹੋ, ਖੌਰੇ ਅਨੰਤ ਕਾਲ ਤੋਂ ਲੈ ਕੇ ਕਿੰਨਾ ਕੁਝ ਉਹਦੀ ਕੁਦਰਤ ਵਿੱਚ ਵੇਦਾਂ ਵਰਗੇ ਕਿਤਨੇ ਹੀ ਖਿਆਲ ਵੱਖ-ਵੱਖ ਥਾਵਾਂ ਤੇ ਲੋਕਾਂ ਦੇ ਅਨੁਭਵ ਵਿੱਚ ਆਏ, ਪ੍ਰਗਟ ਹੋਏ, ਲਿਖੇ ਗਏ, ਪੜ੍ਹੇ, ਗਾਏ, ਸੁਣੇ, ਸੁਣਾਏ ਗਏ। ਫਿਰ ਹਜ਼ੂਰ ਕਹਿੰਦੇ ਕੇਤੇ ਨੱਚੈ ਮੰਗਤੇ ਗਿੜ ਮੁੜ ਪੂਰੈ ਤਾਲ। ਕਿਤਨੇ ਹੀ ਉਸ ਪਰਮੇਸ਼ਰ ਨੂੰ ਲੋੜਦੇ ਹੋਏ ਮੰਗਣ ਵਾਲੇ ਵੀ ਸਾਡੀ ਕਿਸੇ ਤਰ੍ਹਾਂ ਪਰਮੇਸ਼ਰ ਨਾਲ ਸਾਂਝ ਪੈ ਜਾਏ, ਅਸੀਂ ਰੱਬ ਵਾਲੇ ਬਣ ਜਾਈਏ, ਸਾਡਾ ਕੋਈ ਕਰਮ ਰੱਬ ਦੀ ਨਜ਼ਰ ਵਿੱਚ ਪ੍ਰਵਾਨ ਚੜ੍ਹ ਜਾਏ। ਉਹ ਜਿਹੜਾ ਕੋਈ ਕਰਮ ਪ੍ਰਵਾਨ ਚੜ੍ਹ ਜਾਏ ਉਹਦੇ ਫਿਰ ਅਨੇਕ ਰਸਤੇ ਨੇ, ਕੋਈ ਕਿਵੇਂ ਕਰਮ ਕਰਦਾ ਹੈ, ਕੋਈ ਕਿਵੇਂ ਯਤਨ ਕਰਦਾ ਹੈ, ਕੋਈ ਕਿਵੇਂ ਕੋਸ਼ਿਸ਼ ਕਰਦਾ ਹੈ। ਕਿਤਨੇ ਹੀ ਉਸ ਪਰਮੇਸ਼ਰ ਨੂੰ ਲੋੜਦੇ ਹੋਏ, ਕਿਤਨੇ ਹੀ ਉਹਦੀ ਨੇੜਤਾ ਮੰਗਦੇ ਹੋਏ, ਕਿਤਨੇ ਹੀ ਇਹ ਉਮੀਦ ਨਾਲ ਕਿ ਸਾਡਾ ਕੋਈ ਕਰਮ ਉਸ ਪਰਮੇਸ਼ਰ ਦੀ ਨਿਗਾਹ ਵਿੱਚ ਪ੍ਰਵਾਨ ਹੋਵੇ, ਗਿੜ ਮੁੜ ਪੂਰੈ ਤਾਲ, ਮੁੜ ਮੁੜ ਕੇ ਬਾਰ-ਬਾਰ ਉਹ ਤਾਲ ਪੂਰਦੇ ਹਨ, ਨੱਚਦੇ ਹਨ ਰੱਬ ਦੇ ਨਾਂ ਤੇ, ਗਾਉਂਦੇ ਹਨ ਰੱਬ ਦੇ ਨਾਂ ਤੇ।
ਉਹ ਯਤਨਸ਼ੀਲ ਨੇ। ਉਹ ਕਿੱਦਾਂ ਦਾ ਜ਼ਿਕਰ ਹੈ? ਸਤਿਗੁਰੂ ਅੱਗੇ ਕਹਿੰਦੇ ਨੇ, ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ। ਅਜਿਹੇ ਬਾਜ਼ਾਰੀ ਸੌਦੇਬਾਜ਼। ਸੌਦਾ ਕੀ ਹੈ? ਵੀ ਅਸੀਂ ਆਹ ਕਰਮ ਕਰਾਂਗੇ ਤੇ ਪਰਮੇਸ਼ਰ ਇਸ ਕਰਮ ਨੂੰ ਵੇਖੇਗਾ ਤੇ ਖੁਸ਼ ਹੋਵੇਗਾ ਤੇ ਬਦਲੇ ਵਿੱਚ ਸਾਨੂੰ ਇਹ ਦਾਤ ਦੇਵੇ। ਵਪਾਰ ਹੀ ਹੋਇਆ ਨਾ ਵੀ ਮੈਂ ਕਰਮ ਕੀਤਾ, ਉਹਨੇ ਦਾਤ ਦਿੱਤੀ ਹੈ, ਕੰਟਰੈਕਟ ਹੋ ਗਿਆ, ਸਮਰਪਣ ਨਹੀਂ ਹੋਇਆ, ਕੰਟਰੈਕਟ ਹੋਇਆ ਵੀ ਮੈਂ ਇਹ ਕਰਮ ਕੀਤਾ ਹੈ। ਫਿਰ ਮੈਂ ਆਖਿਆ ਵੀ ਮਾਲਕ ਜੀ ਮੈਂ ਆਹ ਕਰਮ ਕੀਤਾ, ਹੁਣ ਇਹਦੇ ਇਵਜ਼ ਵਿੱਚ, ਇਹਦੇ ਬਦਲੇ 'ਚ ਆਹ ਚੀਜ਼ ਦਿਓ। ਉਹਨਾਂ ਚੀਜ਼ ਦੇ ਦਿੱਤੀ। ਮੇਰੇ ਮਨ ਵਿੱਚ ਹੁਣ ਬਖਸ਼ਿਸ਼ ਦਾ ਭਾਵ ਨਹੀਂ ਰਹਿਣਾ ਵੀ ਉਹਨੇ ਬਖਸ਼ ਦਿੱਤਾ। ਹੁਣ ਭਾਵ ਕੀ ਹੋਣਾ ਵੀ ਜੇ ਉਹਨੇ ਦਾਤ ਦਿੱਤੀ ਹੈ ਤੇ ਮੈਂ ਪੂਜਾ ਪਾਠ ਨਹੀਂ ਕੀਤਾ, ਬਦਲਾ ਹੋ ਗਿਆ ਨਾ। ਵੀ ਜੇ ਉਹਨੇ ਦਾਤ ਦਿੱਤੀ ਉਹਦੇ ਇਵਜ਼ ਵਿੱਚ ਮੈਂ ਵੀ ਤੇ ਕੋਈ ਨਾ ਕੋਈ ਐਫਰਟ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਮੈਂ ਆਹ ਦਿੱਤਾ ਹੈ, ਉਹਨੇ ਆਹ ਦੇ ਦਿੱਤਾ ਹੈ ਬਦਲੇ ਵਿੱਚ, ਮੈਂ ਆਹ ਕੀਤਾ, ਉਹਨੇ ਬਦਲੇ 'ਚ ਆਹ ਕਰ ਦਿੱਤਾ ਹੈ। ਇਹਨੂੰ ਕਹਿੰਦੇ ਹਨ ਬਾਜ਼ਾਰੀ। ਕਰਮਕਾਂਡ ਹਮੇਸ਼ਾ ਹੀ ਕੰਟਰੈਕਟ ਬੇਸਡ ਹੁੰਦਾ ਹੈ, ਇੱਕ ਵਪਾਰ ਹੈ, ਜ਼ਿਹਨੀ ਵਪਾਰ। ਕਰਮਕਾਂਡੀ ਦੇ ਮਨ ਅੰਦਰ ਕਦੇ ਵੀ ਨਿਮਰਤਾ, ਨਿਰਮਾਣਤਾ, ਸਮਰਪਣ ਭਾਵ, ਹੁਕਮ ਦੀ ਖੇਡ ਵਿੱਚ ਰਾਜੀ ਰਹਿਣ ਦਾ ਅਭਿਆਸ ਨਹੀਂ ਹੁੰਦਾ। ਉੱਥੇ ਹੁੰਦਾ ਵੀ ਮੈਂ ਵੀ ਕਰਮ ਕੀਤਾ ਹੈ, ਪਰਮੇਸ਼ਰ ਨੇ ਵਿੱਚ ਆਹ ਦੇ ਦਿੱਤਾ, ਗੱਲ ਮੁੱਕ ਗਈ। ਉੱਥੇ ਧਰਮੀ ਜੀਵਨ ਉਪਜਦਾ ਨਹੀਂ, ਉੱਥੇ ਹੁਕਮ ਵਿੱਚ ਚੱਲਣ ਦੀ ਸੁਰਤ ਪੈਦਾ ਨਹੀਂ ਹੁੰਦੀ। ਤਾਈਓ ਮਹਾਰਾਜ ਨੇ ਬਾਣੀ 'ਚ ਕਿਹਾ, ਕੋਟ ਮੱਧੇ ਕੋ ਬਿਰਲਾ ਸੇਵਕ, ਹੋਰ ਸਗਲੇ ਬਿਉਹਾਰੀ। ਜਿਤਨਾ ਸੰਸਾਰ ਤੀਰਥਾਂ ਤੇ ਜਾਂਦਾ ਹੈ, ਜ਼ਰਾ ਸੋਚ ਕੇ ਵੇਖੋ ਕਿ ਸਭ ਸੇਵਕ ਹਨ? ਨਹੀਂ, ਵਿਵਹਾਰੀ ਹਨ। ਮੰਨ ਕੇ ਗਏ ਨੇ, ਤੁਸੀਂ ਮਾਲਕ ਜੀ ਆ ਦਾਤ ਦੇਣਾ, ਅਸੀਂ ਆਵਾਂਗੇ। ਦਾਤ ਮਿਲ ਗਈ, ਚਲੇ ਗਏ, ਗੱਲ ਖਤਮ ਹੋ ਗਈ। ਅਸੀਂ ਇਹ ਤਾਂ ਵੇਖ ਲੈਂਦੇ ਹਾਂ ਵੀ ਉਹਨੇ ਇਹ ਕਰਮ ਕੀਤਾ ਵੀ ਬੜਾ ਧਰਮੀ ਬੰਦਾ। ਨਹੀਂ, ਧਰਮੀ ਨਹੀਂ ਹੈ, ਉਹਨੇ ਤਾਂ ਸੌਦਾ ਕੀਤਾ ਸੀ, ਸੌਦਾ ਪੂਰਾ ਹੋਇਆ, ਗੱਲ ਮੁੱਕ ਗਈ। ਧਰਮ ਵਾਲੀ ਇਹਦੇ 'ਚ ਕਿਹੜੀ ਗੱਲ ਹੈ? ਜੋ ਪਰਮੇਸ਼ਰ ਨੇ ਦਿੱਤਾ ਉਹ ਭੁੱਲ ਗਿਆ। ਫਿਰ ਬੰਦਾ ਇੱਕ ਤਾਂ ਉਹਦੀ ਦਾਤ ਲੈਂਦਾ ਤੇ ਉਹਦੇ ਬਦਲੇ 'ਚ ਜਿਹੜਾ ਧਰਮ ਕਰਮ ਕਰਦਾ ਉਹਨੂੰ ਫਿਰ ਵਡਿਆਉਂਦਾ ਰਹਿੰਦਾ ਵੀ ਮੈਂ ਆਹ ਕੀਤਾ, ਮੈਂ ਪੂਜਾ ਕੀਤੀ, ਮੈਂ ਪਾਠ ਕੀਤਾ, ਮੈਂ ਸੇਵਾ ਕੀਤੀ, ਮੈਂ ਦਾਨ ਦਿੱਤਾ, ਮੈਂ ਤੀਰਥ 'ਤੇ ਗਿਆ। ਉਹਦਾ ਲਾਹਾ ਸਾਰੀ ਉਮਰ ਖੱਟਦਾ। ਇਹ ਭੁੱਲ ਜਾਂਦਾ ਵੀ ਮੈਂ ਤਾਂ ਕੰਟਰੈਕਟ ਕੀਤਾ ਸੀ ਵੀ ਆਹ ਚੀਜ਼ ਮੈਨੂੰ ਦੇ ਦਿਓ ਤੇ ਮੈਂ ਇਹਦੇ ਇਵਜ਼ ਵਿੱਚ ਆਹ ਕਾਰਜ ਕਰਾਂਗਾ। ਉਹਨੇ ਚੀਜ਼ ਵੀ ਤੇ ਦਿੱਤੀ, ਤੂੰ ਕਾਰਜ ਕੀਤਾ, ਹੁਣ ਛੱਡ ਦੇ ਖਹਿੜਾ।
ਉਹਦਾ ਖੱਟਿਆ ਸਾਰੀ ਉਮਰ ਖਾਂਦਾ, ਲੋਕਾਂ ਨੂੰ ਦੱਸ ਦੱਸ ਕੇ ਵਡਿਆਈ ਲੈਂਦਾ। ਜੋ ਮੰਗਦਾ ਹੈ, ਇਸੇ ਲਈ ਮਹਾਰਾਜ ਨੇ ਕਿਹਾ, ਸੇਵਾ ਥੋਰੀ ਮੰਗਨ ਬਹੁਤਾ, ਮੈਲ ਨਾ ਪਾਵੈ ਕਹਿ ਤੋ ਬਹੁਤਾ। ਵੀ ਤੂੰ ਜਿਹੜਾ ਥੋੜਾ ਜਿਹਾ ਕੋਈ ਯਤਨ ਕਰਦਾ ਹੈ, ਭਾਵੇਂ ਉਹ ਕਰਮ ਕਾਂਡ ਦੇ ਰੂਪ ਵਿੱਚ ਕਰਦਾ ਹੈ, ਕਿਸੇ ਰੂਪ ਵਿੱਚ ਕਰਦਾ ਹੈ, ਤੂੰ ਉਹਨੂੰ ਇੰਨਾ ਪਹਾੜ ਬਣਾ ਦਿੰਦਾ ਵੀ ਮੈਂ ਜੋ ਕੀਤਾ ਬੜਾ ਵੱਡਾ ਕਾਰਜ ਹੈ, ਮੇਰੀ ਸੇਵਾ, ਮੇਰਾ ਤਪ, ਮੇਰਾ ਦਾਨ, ਮੇਰੀ ਪੂਜਾ, ਮੇਰੀ ਯਾਤਰਾ, ਮੇਰੇ ਪਾਠ। ਤੇ ਜਿਹੜਾ ਮੰਗਿਆ ਉਹਦੇ ਇਵਜ਼ ਵਿੱਚ ਉਹਦਾ ਤੂੰ ਜ਼ਿਕਰ ਨਹੀਂ ਕਰਦਾ। ਕਿੰਨੀ ਤੂੰ ਵਡਿਆਈ ਲੈ ਲਈ ਉਹਦੇ ਇਵਜ਼ ਵਿੱਚ, ਬਦਲੇ ਵਿੱਚ, ਕਿੰਨਾ ਤੂੰ ਸਨਮਾਨ ਲੈ ਲਿਆ, ਕਿੰਨੇ ਲੋਕਾਂ ਸਾਹਮਣੇ ਤੂੰ ਆਪਣੇ ਆਪ ਨੂੰ ਧਰਮੀ ਬਣਾ ਕੇ ਪੇਸ਼ ਕਰ ਲਿਆ, ਕਿੰਨਾ ਕੁਝ ਉਹਦੇ ਬਦਲੇ ਵਿੱਚ ਤੂੰ ਪਾ ਲਿਆ, ਉਹਦਾ ਤੂੰ ਜ਼ਿਕਰ ਹੀ ਨਹੀਂ ਕਰਦਾ। ਬਸ ਇੱਕੋ ਗੱਲ ਕੂਕਦਾ, ਮੈਂ ਕੀਤਾ, ਮੈਂ ਕੀਤਾ, ਮੇਰੇ ਤੋਂ ਬਿਨਾਂ ਹੋਣਾ ਨਹੀਂ, ਮੈਂ ਬਹੁਤ ਕਰਦਾ ਹਾਂ। ਇਹ ਹਉ ਹੀ ਤੇ ਕੰਧ ਹੈ ਜਿਹੜੀ ਤੋੜਨੀ ਸੀ, ਇਸ ਨੂੰ ਤੋੜੇ ਬਿਨਾਂ ਉਸ ਪਰਮੇਸ਼ਰ ਦੇ ਅੱਗੇ ਪ੍ਰਵਾਨ ਨਹੀਂ ਸੀ ਹੋਇਆ ਜਾ ਸਕਦਾ। ਤੂੰ ਹਉਮੈ ਦੀ ਕੰਧ ਨੂੰ ਹੋਰ ਮਜ਼ਬੂਤ ਕਰੀ ਗਿਆ। ਤੀਰਥ ਬ੍ਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਇਸ ਕਰਕੇ ਹਜ਼ੂਰ ਨੇ ਕਿਹਾ, ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ। ਸੌਦੇਬਾਜ਼ ਲੋਕ ਦੁਨੀਆ ਦੇ ਸਾਹਮਣੇ ਖਲੋ ਕੇ ਸੌਦੇਬਾਜ਼ੀ ਦੇ ਧੰਦੇ ਕਰਮਕਾਂਡ ਕਰਦੇ ਹਨ। ਉਹਨਾਂ ਦੀ ਉਦਾਹਰਣ ਇੱਕ ਦਿੱਤੀ ਹੈ। ਉਹ ਕੌਣ ਹਨ? ਗਾਵੈਂ ਰਾਜੇ ਰਾਣੀਆਂ ਬੋਲੈ ਆਲ ਪਤਾਲ। ਰਾਸ ਧਾਰੀ ਆਉਂਦੇ ਸਨ, ਜਿਵੇਂ ਰਾਮਲੀਲਾ ਹੁੰਦੀ ਹੈ, ਉਹਦੇ 'ਚ ਕੋਈ ਰਾਮ ਦਾ ਕਰੈਕਟਰ ਕਰਦਾ ਹੈ, ਕੋਈ ਸੀਤਾ ਦਾ ਕਰਦਾ ਹੈ, ਕੋਈ ਰਾਵਣ ਦਾ ਕਰਦਾ ਹੈ, ਕੋਈ ਦਸ਼ਰਥ ਦਾ ਕਰਦਾ ਹੈ, ਕੋਈ ਕੈਕਈ ਦਾ ਕਰਦਾ ਹੈ। ਇਸੇ ਤਰ੍ਹਾਂ ਹੀ ਕ੍ਰਿਸ਼ਨ ਜੀ ਦੇ ਨਾਮ ਦੇ ਉੱਤੇ ਵੀ ਲੋਕ ਨਾਟਕ ਕਰਦੇ ਨੇ। ਵੈਸੇ ਸੁਹਿਰਦ ਲੋਕਾਂ ਨੇ ਥੋੜ੍ਹੀ ਥੋੜ੍ਹੀ ਆਵਾਜ਼ ਚੁੱਕਣੀ ਸ਼ੁਰੂ ਕੀਤੀ। ਰਾਮਲੀਲਾ ਹੁੰਦੀ ਹੈ ਭਾਰਤ ਵਿੱਚ, ਹੋਰ ਵੀ ਬੜਾ ਕੁਝ ਹੁੰਦਾ ਹੈ। ਕਿਹੋ ਕਿਹੋ ਜਿਹੇ ਲੋਕ ਤਮਾਸ਼ੇ ਕਰਦੇ ਹਨ। ਹੈ ਤਾਂ ਅਸਲ ਵਿੱਚ ਜਿਹਦਾ ਤੁਸੀਂ ਸਤਿਕਾਰ ਕਰਦੇ ਹੋ ਉਹਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ ਨਾ, ਕਿ ਜਿਹਦੀ ਰਾਤ ਦੀ ਪੀਤੀ ਲੱਥੀ ਨਹੀਂ, ਉਹਨੂੰ ਤੁਸੀਂ ਸਵੇਰੇ ਰਾਮ ਬਣਾ ਲਿਆ, ਉਹਨੂੰ ਤੁਸੀਂ ਸਟੇਜ 'ਤੇ ਰਾਮ ਵਾਂਗ ਪੇਸ਼ ਕੀਤਾ, ਉਹ ਫਿਰ ਗੰਦੇ ਗਾਣਿਆਂ 'ਤੇ ਨੱਚਦਾ ਹੈ, ਤਮਾਸ਼ਾ ਹੁੰਦਾ ਹੈ, ਖੂਬ ਤਮਾਸ਼ਾ।
ਪਰ ਇਸ ਢੋਲ ਢਮੱਕੇ ਵਿੱਚ ਚੱਜ ਦੀ ਆਵਾਜ਼ ਚੁੱਕਣ ਵਾਲੇ ਬੜੇ ਹੀ ਘੱਟ ਬੰਦੇ ਨੇ। ਧਰਮ ਨੂੰ ਮਜ਼ਾਕ ਬਣਾ ਲਿਆ ਲੋਕਾਂ ਨੇ। ਪਹਿਲਾਂ ਉਹਨਾਂ ਲੋਕਾਂ ਨਾਲ ਮਾੜੀਆਂ ਗੱਲਾਂ ਜੋੜੀਆਂ ਤੇ ਫਿਰ ਉਹਨਾਂ ਨੂੰ ਦੁਨੀਆ ਸਾਹਮਣੇ ਤਮਾਸ਼ਾ ਬਣਾ ਕੇ ਪੇਸ਼ ਕਰ ਲਿਆ। ਅੱਜ ਸਾਡੇ ਵਿੱਚੋਂ ਵੀ ਜਦੋਂ ਸੁਹਿਰਦ ਆਵਾਜ਼ਾਂ ਉੱਠਦੀਆਂ ਨੇ ਨਾ ਵੀ ਫਿਲਮਾਂਕਣ ਨਾ ਕਰੋ, ਵੀ ਤੁਸੀਂ ਸਾਹਿਬਜ਼ਾਦਿਆਂ ਦੇ ਸਵਾਂਗ ਰਚ ਕੇ ਫਿਲਮਾਂ ਪਿਕਚਰਾਂ ਬਣਾ ਕੇ ਅੱਜ ਲਈ ਆਉਂਦੇ ਹੋ, ਕੱਲ੍ਹ ਨੂੰ ਸਟੇਜਾਂ 'ਤੇ ਲੋਕ ਰੋਲ ਕਰਿਆ ਕਰਨਗੇ। ਤਾਂ ਸਾਡੀ ਬਹੁ ਗਿਣਤੀ ਕਹਿੰਦੀ ਜੀ ਪ੍ਰਚਾਰ ਹੁੰਦਾ। ਜਿਹੜੀ ਕੌਮ ਨੇ ਆਪਣਾ ਧਰਮ ਗ੍ਰੰਥ ਪੜ੍ਹ ਕੇ ਨਹੀਂ ਸਿੱਖਿਆ, ਜਿਹੜੀ ਕੌਮ ਨੇ ਆਪਣਾ ਇਤਿਹਾਸ ਸੁਣ ਕੇ ਨਹੀਂ ਸਿੱਖਿਆ, ਉਹਨੂੰ ਹੁਣ ਫਿਲਮਾਂ ਸਿਖਾਉਣਗੀਆਂ ਵੀ ਉਹ ਥੀਏਟਰ 'ਚ ਜਾ ਕੇ ਉੱਥੋਂ ਧਰਮ ਕਰਮ ਦੀ ਕਮਾਈ ਕਰਕੇ ਆਇਆ ਕਰੇਗਾ? ਨਹੀਂ, ਮਨੋਰੰਜਨ ਮਨੋਰੰਜਨ ਹੀ ਹੋਣਾ। ਜੇ ਇੰਨੇ ਢਾਡੀ ਇਸ ਦੁਨੀਆ ਤੋਂ ਸਾਹਿਬਜ਼ਾਦਿਆਂ ਦੀਆਂ ਵਾਰਾਂ ਗਾ ਕੇ ਤੁਰ ਗਏ, ਸਾਡੇ ਪੱਲੇ ਕੱਖ ਨਹੀਂ ਪਿਆ, ਤੇ ਐਕਟਰ ਪਾਉਣਗੇ ਹੁਣ। ਇਹ ਸਮੱਸਿਆ ਹੈ ਸਾਡੀ ਸੋਚਣ ਦੀ ਸਮੱਸਿਆ। ਅਸੀਂ ਕਹਿੰਦੇ ਜੀ ਪ੍ਰਚਾਰ ਹੀ ਹੈ, ਫਿਰ ਕੀ ਹੈ? ਨਹੀਂ, ਮਨੋਰੰਜਨ ਚਾਹੁੰਦੇ ਹਾਂ ਅਸੀਂ, ਪ੍ਰਚਾਰ ਨਹੀਂ ਚਾਹੁੰਦੇ। ਪ੍ਰਚਾਰ ਹੁੰਦਾ ਹੁੰਦਾ ਤੇ ਅਸੀਂ ਕੋਈ 50 ਰੁਪਈਆਂ ਦੀ ਕਿਤਾਬ ਲੈ ਕੇ ਨਾ ਪੜ੍ਹ ਲੈਂਦੇ ਵੀ ਗੱਲ ਕੀ ਹੈ, ਸਮਝਣਾ ਚਾਹੀਦਾ। ਅਸੀਂ ਬਹਾਨਾ ਪ੍ਰਚਾਰ ਦਾ ਕਰਦੇ ਹਾਂ, ਚਾਹੁੰਦੇ ਮਨੋਰੰਜਨ ਹਾਂ। ਅਸੀਂ ਆਪਣੇ ਵੱਡੇ ਵੱਡੇ ਗੁਰਪੁਰਬ, ਨਗਰ ਕੀਰਤਨ ਮਨੋਰੰਜਨ ਹੀ ਬਣਾਏ ਨੇ, ਉਹ 'ਚੋਂ ਸਿੱਖਿਆ ਕੀ ਹੈ? ਜਰਾ ਸੋਚ ਕੇ ਵੇਖੋ ਥੋੜ੍ਹਾ ਡੀਪਲੀ, ਮਨੋਰੰਜਨ ਹੀ ਹੈ। ਸਿੱਖਣ ਵਾਲੀਆਂ ਕੌਮਾਂ ਇਵੇਂ ਨਹੀਂ ਕਰਦੀਆਂ। ਉਹ ਬਾਣੀ ਪੜ੍ਹਦੀਆਂ ਨੇ, ਆਪਣਾ ਧਰਮ ਗ੍ਰੰਥ ਪੜ੍ਹਦੀਆਂ ਨੇ, ਆਪਣਾ ਇਤਿਹਾਸ ਪੜ੍ਹਦੀਆਂ ਨੇ, ਉਹਨੂੰ ਸੁਣਦੀਆਂ ਨੇ, ਉਹਦੇ ਬਾਰੇ ਘੋਖ ਕਰਦੀਆਂ ਨੇ। ਇਵੇਂ ਸਿੱਖਿਆ, ਸਕੂਲਿੰਗ ਇਵੇਂ ਹੁੰਦੀ ਹੈ। ਥੀਏਟਰਾਂ 'ਚ ਜਾ ਕੇ ਕਿਸੇ ਕੌਮ ਦੀ ਸਕੂਲਿੰਗ ਨਹੀਂ ਹੁੰਦੀ। ਅੱਜ ਉਹਨਾਂ ਦੀ ਦਸ਼ਾ ਵੇਖੋ, ਮਹਾਰਾਜ ਨੇ ਉਸ ਸਮੇਂ ਵੀ ਇਹ ਉਦਾਹਰਣ ਦਿੱਤੀ, ਅੱਜ ਤਾਂ ਉਦੋਂ ਵੀ ਜ਼ਿਆਦਾ ਬਦਤਰ ਹਾਲਤ ਨੇ। ਇੱਕ ਸ਼ਹਿਰ ਵਿੱਚ 20-20 ਥਾਂ 'ਤੇ ਰਾਮਲੀਲਾ ਹੁੰਦੀ ਹੈ, ਫਿਰ ਕਿਹੋ ਕਿਹੋ ਜਿਹੇ ਤਮਾਸ਼ੇ ਕਰਦੇ ਨੇ, ਮੀਡੀਆ ਉਹਨਾਂ ਨੂੰ ਵਿਖਾਉਂਦਾ ਹੈ। ਕਿੰਨੀ ਨਮੋਸ਼ੀ ਭਰੀ ਗੱਲ ਹੈ। ਸਤਿਗੁਰੂ ਕਹਿੰਦੇ ਕਿਤਨੇ ਹੀ ਲੋਕ ਉਹਨਾਂ ਅਵਤਾਰਾਂ ਦੇ ਕਰੈਕਟਰ ਵਿੱਚ, ਕਿਰਦਾਰ ਵਿੱਚ ਤਮਾਸ਼ੇ ਕਰਦੇ ਨੇ, ਚੌਂਕਾਂ 'ਚ ਖਲੋ ਖਲੋ ਕੇ, ਮੰਚ ਲਾ ਲਾ ਕੇ। ਉਹ ਬੰਦੇ ਇਹ ਕਹਿੰਦੇ ਨੇ ਜਿਹੜੇ ਕਰਨ ਵਾਲੇ ਨੇ ਜਾਂ ਕਰਾਉਣ ਵਾਲੇ ਨੇ ਨਾ, ਜਿਹੜੇ ਪ੍ਰਬੰਧਕ ਨੇ ਜਾਂ ਕਰਨ ਵਾਲੇ ਨੇ, ਉਹ ਸਾਰਾ ਕੁਝ, ਉਹ ਕਹਿੰਦੇ ਇਹ ਵੀ ਸੇਵਾ ਹੈ। ਮਨੋਰੰਜਨ ਨੂੰ ਉਹ ਸੇਵਾ ਦਾ ਨਾਂ ਦਿੰਦੇ ਨੇ। ਉਹ ਕਹਿੰਦੇ ਜੀ ਇਹ ਤਾਂ ਸੇਵਾ ਹੈ, ਇਹ ਤਾਂ ਪ੍ਰਚਾਰ ਕਰ ਰਹੇ ਹਾਂ ਅਸੀਂ ਭਗਵਾਨ ਰਾਮ ਜੀ ਦਾ, ਭਗਵਾਨ ਕ੍ਰਿਸ਼ਨ ਜੀ ਦਾ। ਪਰ ਉਹ ਇਹ ਨਹੀਂ ਵੇਂਹਦੇ ਵੀ ਲੋਕ ਤੇ ਹੱਸ ਰਹੇ ਨੇ ਅੱਗੇ। ਲੋਕ ਸੁਰਤ ਵਿੱਚ, ਮਨ ਮਸਤਕ ਵਿੱਚ, ਵਿਹਾਰ ਵਿੱਚ ਜੇ ਧਰਮ ਨਹੀਂ ਆ ਰਿਹਾ ਤਾਂ ਇਹਦਾ ਮਤਲਬ ਉਹ ਮਨੋਰੰਜਨ ਤੇ ਕਰਮਕਾਂਡ ਹੀ ਹੈ। ਤੋ ਸਾਹਿਬ ਜੀ ਕਹਿੰਦੇ ਨੇ ਲੋਕ ਰਾਜੇ ਔਰ ਰਾਣੀਆਂ ਦਾ ਸਵਾਂਗ ਬਣਾਉਂਦੇ ਹਨ ਤੇ ਕਈ ਤਰ੍ਹਾਂ ਦੇ ਭਜਨ ਜਾਂ ਗਾਇਨ ਕਰਦੇ ਹਨ, ਗੀਤ ਗਾਉਂਦੇ ਹਨ। ਆਲ ਪਤਾਲ ਡੂੰਘੀਆਂ ਡੂੰਘੀਆਂ ਇੱਧਰ ਉੱਧਰ ਦੀਆਂ ਨਾ ਸਮਝ ਆਉਣ ਵਾਲੀਆਂ ਗੱਲਾਂ ਬੋਲਦੇ ਨੇ। ਉਹਨਾਂ ਨੇ ਹਾਵ ਭਾਵ ਇਹੋ ਜਿਹੇ ਬਣਾਏ ਹੁੰਦੇ ਨੇ ਜਿਵੇਂ ਲੱਖਾਂ ਰੁਪਈਆਂ ਦੇ ਉਹਨਾਂ ਨੇ ਮੁੰਦੀਆਂ, ਕੜੇ, ਗਹਿਣੇ, ਇਹ ਜਿਹੜਾ ਸ਼ਿੰਗਾਰ ਉਹ ਕਰਕੇ ਸਟੇਜ 'ਤੇ ਆਉਂਦੇ ਨੇ। ਵੇਖਣ ਵਾਲੇ ਨੂੰ ਲੱਗਦਾ ਸੋਨੇ ਦਾ ਮੁਕਟ ਪਾਇਆ, ਸੋਨੇ ਦੇ ਵਾਲੇ ਪਾਏ ਨੇ, ਸੋਨੇ ਦਾ ਹਾਰ ਪਾਇਆ, ਯਾਨੀ ਇਹੋ ਜਿਹਾ ਰੂਪ ਬਣਾ ਕੇ ਆਉਂਦੇ ਨੇ। ਹੁਣ ਕਿਸੇ ਨੇ ਦਸ਼ਰਥ ਦਾ ਰੂਪ ਬਣਾਉਣਾ ਤੇ ਉਹਨੂੰ ਰਾਜੇ ਵਰਗਾ ਹੀ ਭੇਖ ਬਣਾ ਕੇ ਆਉਣਾ ਪਏਗਾ। ਸਤਿਗੁਰੂ ਕਹਿੰਦੇ, ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਛਾਰ। ਵੇਖਣ ਵਾਲੇ ਉਹਨਾਂ ਦੀ ਬਾਡੀ ਨੂੰ, ਉਹਨਾਂ ਦੇ ਪਹਿਰਾਵੇ ਨੂੰ ਵੇਖ ਕੇ ਇੰਪ੍ਰੈਸ ਹੁੰਦੇ ਨੇ, ਪ੍ਰਭਾਵਿਤ ਹੁੰਦੇ ਨੇ। ਯਾਨੀ ਸਾਰੀ ਖੇਡ ਨਾਸ਼ਵੰਤ ਪਸਾਰੇ ਨਾਲ ਹੀ ਜੁੜਨ ਦੀ ਚੱਲੀ ਜਾ ਰਹੀ ਹੈ। ਇਹ ਰੂਪ ਬਣਾ ਕੇ ਆਉਣ ਵਾਲੇ ਤੇ ਉਹਨੂੰ ਵੇਖ ਕੇ ਪ੍ਰਭਾਵਿਤ ਹੋਣ ਵਾਲੇ ਇਹ ਭੁੱਲ ਜਾਂਦੇ ਨੇ ਵੀ ਇੱਕ ਸੱਤਾ ਪਰਮੇਸ਼ਰ ਹੀ ਸਭ ਤੋਂ ਉੱਤਮ ਹੈ। ਇਸ ਨਾਸ਼ਵੰਤ ਦ੍ਰਿਸ਼ਟਮਾਨ ਪਸਾਰੇ ਨਾਲ ਜੁੜੇ ਰਹਿਣ ਦੇ ਵਿੱਚ ਇਹ ਇੱਕ ਮਨੋਰੰਜਨ ਹੀ ਹੈ। ਇਹ ਤਾਂ ਸਭ ਕੁਝ ਨਾਸ਼ਵੰਤ ਹੈ, ਨਾ ਇਸ ਤਨ ਨੇ ਰਹਿਣਾ ਹੈ, ਨਾ ਉਸ ਤਨ ਨੇ ਰਹਿਣਾ। ਇਹ ਤਨ ਤਾਂ ਬਿਨਸ ਜਾਣ ਵਾਲੇ ਨੇ, ਇਹ ਦੇਹੀਆਂ ਤੇ ਖਤਮ ਹੋਣ ਵਾਲੀਆਂ ਨੇ। ਇਸ ਵਾਸਤੇ ਹਜ਼ੂਰ ਕਹਿੰਦੇ, ਗਿਆਨ ਨ ਗੱਲੀਂ ਢੂੰਡੀਐ, ਕਥਨਾ ਕਰੜਾ ਸਾਰ। ਹੇ ਭਾਈ, ਪਰਮੇਸ਼ਰ ਦੇ ਨਾਲ ਜਿਹੜੀ ਸਾਂਝ ਬਣਾਉਣ ਦੀ ਪ੍ਰਕਿਰਿਆ ਹੈ ਨਾ, ਉਹਨੂੰ ਐਵੇਂ ਗਲੀਆਂ ਦੇ ਵਿੱਚ ਜਾਂ ਗੱਲਾਂ ਦੇ ਨਾਲ ਨਹੀਂ ਲੱਭਿਆ ਜਾ ਸਕਦਾ। ਜਿਹੜਾ ਇਹ ਸਾਰਾ ਵਰਤਾਰਾ ਚੱਲਦਾ, ਇਹ ਮਹਿਜ਼ ਗੱਲਾਂ ਨੇ, ਮਨੋਰੰਜਨ ਨੇ। ਪਰਮੇਸ਼ਰ ਦੇ ਗਿਆਨ ਨੂੰ, ਵਾਹਿਗੁਰੂ ਦੀ ਸਮਝ ਨੂੰ ਇਹੋ ਜਿਹੀਆਂ ਕਥਨੀਆਂ ਨਾਲ, ਇਹੋ ਜਿਹੀਆਂ ਗੱਲਾਂ ਨਾਲ, ਇਹੋ ਜਿਹੇ ਵਰਤਾਰੇ ਨਾਲ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਉਸ ਪਰਮੇਸ਼ਰ ਦੀ ਹਸਤੀ ਨੂੰ ਤਾਂ ਕਥਨ ਕਰਨਾ ਹੀ ਲੋਹੇ ਵਾਂਗੂ ਕਠੋਰ ਹੈ, ਕਠਨ ਹੈ, ਔਖਾ ਹੈ। ਤੁਸੀਂ ਸਵਾਂਗ ਰਚਦੇ ਹੋ, ਉਹਨੂੰ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਇਸ ਵਾਸਤੇ ਕਿਵੇਂ ਹਾਸਲ ਹੋਵੇ? ਹਜ਼ੂਰ ਕਹਿੰਦੇ, ਕਰਮ ਮਿਲੈ ਤਾਂ ਪਾਈਐ, ਬਖਸ਼ਿਸ਼ ਹੋਵੇ ਉਸ ਦੀ ਤਾਂ ਪ੍ਰਾਪਤ ਹੁੰਦਾ ਹੈ। ਉਹ ਗਿਆਨ ਉਹਦੀ ਬਖਸ਼ਿਸ਼ ਤੋਂ ਬਿਨਾਂ ਹਾਸਲ ਨਹੀਂ ਹੁੰਦਾ। ਹੋਰ ਹਿਕਮਤ ਹੁਕਮ ਖੁਆਰ। ਬਾਕੀ ਜਿਤਨੀਆਂ ਵੀ ਜੀਵ ਚਲਾਕੀਆਂ ਜਾਂ ਜ਼ੋਰ ਕਰਦੇ ਹਨ, ਇਹ ਕਸਰਤਾਂ ਹੀ ਨੇ। ਕਰਮਕਾਂਡ ਕਸਰਤ ਹੈ, ਇਹ ਚਲਾਕੀ ਹੈ ਵੀ ਸਰੀਰ ਨਾਲ ਕਰੀ ਜਾਓ, ਮਨ 'ਚ ਹੋਰ ਰੱਖੋ, ਬਾਹਰੋਂ ਹੋਰ ਰਹੋ, ਇਹ ਚਲਾਕੀ ਹੈ ਰੱਬ ਨਾਲ।
ਪਾਤਸ਼ਾਹ ਕਹਿੰਦੇ ਇਹੋ ਜਿਹੀਆਂ ਚਲਾਕੀਆਂ, ਇਹੋ ਜਿਹੇ ਜ਼ੋਰ ਮਨੁੱਖ ਦੇ ਜੀਵਨ ਲਈ ਖੁਆਰੀ ਦਾ ਕਾਰਨ ਬਣਦੇ ਨੇ। ਉਸ ਪਰਮੇਸ਼ਰ ਦਾ ਗਿਆਨ ਤਾਂ ਉਹਦੀ ਨਜ਼ਰ ਨਾਲ ਮਿਲਦਾ ਹੈ, ਪਰ ਉਹਦੀ ਨਜ਼ਰ ਕਿਵੇਂ ਵਾਪਰਦੀ ਹੈ, ਸਤਿਗੁਰੂ ਨੇ ਇਸ ਦਾ ਜਵਾਬ ਪੌੜੀ ਵਿੱਚ ਦਿੱਤਾ ਹੈ। ਕੱਲ੍ਹ ਦੇ ਦੀਵਾਨ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।